ਅਗਿਆਨੀ ਹਰਪੀ ਸਿੰਘ ਬੜਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈਂਦਾ ਜੀ ਦਾ ਅਸੀਂ ਤਿੰਨ ਮੈਂਬਰ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਹੈ ਪਰਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪੜ ਕੇ ਜਰੂਰ ਸੁਣਾਈ ਗਈ ਆ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦੇ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਨਹੀਂ ਕਿਉਂਕਿ ਮੈਂ ਨਾ ਹਰਪੀ ਸਿੰਘ ਨੂੰ ਕੋਈ ਤੇ ਮਿਲਿਆ ਗਿਆ ਨਹੀਂ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਵੀ ਹੋਵੇ ਪਰ ਸਿਧਾਂਤਕ ਗੱਲ ਇਹ ਆ ਜਿ ਜੇ ਗਿਆਨੀ ਹਰਪੀ ਸਿੰਘ ਬੀਤੇ ਸਮੇਂ ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸੁਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਭਰੇ ਮਾਰੇ ਆ ਸਵਾਲ ਸਿਧਾਂਤ ਦਾ ਗਿਆਨੀ ਹਰਪੀ ਸਿੰਘ ਦਾ ਨਹੀਂ ਗੱਲ ਤਾਂ ਆ ਜਿਸ ਰਾਹੋ ਜਥੇਦਾਰ ਰਣਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਰਜੈਕਟਿਵ ਦੇ ਮੈਂਬਰਾਂ ਰਹੀਓ ਆਪਦਾ ਅੰਜਾਮ ਨੂੰ ਪੂਰਾ ਕਰਦੇ ਅੱਜ ਕਿੰਨਾ ਕਿੰਨੇ ਵਿਰੋਧ ਕੀਤਾ ਨਾਮ ਦੱਸ ਦਿਓ ਜੀ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਵਾ ਬੇੜ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਜੀ ਸੋ ਪ੍ਰੈਨ ਸਾਹਿਬ ਜ਼ਿੰਮੇਦਾਰ ਜਨਰਲ ਦੀ ਹਿਰਾਸਤ ਹੋ ਰਹੀ ਹੈ ਨੋਟਿਸ ਲੈਣਾ ਚਾਹੀਦਾ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪੀ ਸਿੰਘ ਨੇ ਉਹ ਸਹੀ ਆ ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਿਹਾ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਗਵੀਰ ਸਿੰਘ ਨੇ ਕਿਹਾ ਸੀ ਵੀ ਸ਼ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ ਇਹ ਲੈਡ ਬੂ ਇਹਨਾਂ ਨੂੰ ਔਰ ਇਸ ਤੋਂ ਇਲਾਵਾ ਵੱਡਾ मुद्दा ਕੋਈ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਮੈਂ ਸੀ ਕਿਹਾ ਸੀ ਹੁਣ ਲਾਹ ਤਾਂ ਦਿੱਤਾ ਲਾਉਣ ਦਾ ਵਿਧੀਮਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਹੈ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ ਰਾਜਨੀਤਿਕ ਐਨਕਾ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾ ਕਿਸੇ ਦੀ ਜ਼ਮੀਰ ਜਾਗੂਵੇ ਜਾ ਕੋਈ ਉਹ ਗੱਲਾਂ ਬਾਰ ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ ਆਬਾਮ ਚਤਨ ਨਾ ਹੋਇਆ ਅਹੀਂ ਹੁੰਦਾ ਰਹੂਗਾ ਬਿਲਕੁਲ ਜਗਤਾਰ ਸਿੰਘ ਜੀ ਜਗਤਾਰ ਸਿੰਘ ਜੀ ਦੇ ਕਾਰਜਕਾਰੀ ਚੇਤੇ ਲਾਏ ਨਵੇਂ ਆਵਾਜ਼ਾਂ ਦੇ ਜਗਤਾਰ ਸਿੰਘ ਜੀ ਕਾਰਜਕਾਰੀ ਚੇਤੇ ਲਾਏ ਉਹਨਾਂ ਨੂੰ ਨਹੀਂ ਮੰਨਦਾ ਦੇਖੋ ਅੱਜ ਇਹ ਸਵਾਲ ਨਹੀਂ ਮਨਤਾਂ ਦੇਣਾ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨੇ ਐਡਜੇ ਐਡਜੈਕਟਿਵ ਮੈਂਬਰ ਨੂੰ ਵੀ ਨਹੀਂ ਪਤਾ ਕਿਸ ਸਿੰਗਲ ਤੋਂ ਤੁਸੀਂ ਚੁਣਦੇ ਹੋ ਦੇਖੋ 12 15 ਬੰਦੇ ਪੰਥ ਦੀ ਨਿਮਵੰਦਗੀ ਨਹੀਂ ਕਰਦੇ ਜਥੇਦਾਰ ਤਾਂ ਪੰਥ ਦਾ ਤੁਸੀਂ ਆਪ ਹੁਣ ਮੈਂ ਕੀ ਕਹਾਂ ਹਾਂ 2 ਦਸੰਬਰ ਦੇ ਜਿਹੜੇ ਹੁਕਮਾਂਮੇ ਹੋਏ ਆ ਦੇਸ਼ ਹੋਏ ਉਹਨਾਂ ਨੂੰ ਲੈ ਕੇ ਵੀ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਾਂਮੇ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਐਡਜਕਟਿਵ ਮੈਂਬਰ ਆ ਸੱਤਾਧਾਰੀ ਉਹ ਰਾਜਨੀਤਿਕ ਆਗੂ ਦੀ ਇਹ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਉਹ ਐਡਜਕਟਿਵ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਵੀ ਉਹ ਤਾਂ ਕਰ ਹੀ ਰਹੇ ਆ ਠੀਕ ਜੀ ਤਾਂ ਹੋ ਗਿਆ ਜਾਨੀ ਜਕਤਾਰ ਸਿੰਘ ਜੀ ਇਸ ਤਰ੍ਹਾਂ ਉਸ ਸਾਡੇ ਹੈਡ ਗਰੰਟੀ ਉਹੀ ਹੋ ਗਈ ਹਾਂ ਇਹ ਉਹਨਾਂ ਨੂੰ ਕਿਹਾ ਵੀ ਉਹ ਸੁਬਾਹ ਮਨਮੋਣਗੇ ਅਗਲਾ ਹੱਥ ਪੇ ਅਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਬੜੀ ਗਲਤ ਠੀਕ ਹੈ ਠੀਕ ਹੈ ਸਾਡਾ